ਇਹਨੂੰ ਪਰਸਨਲ ਪ੍ਰਾਪਰਟੀ ਬਣਾ ਕੇ ਬੈਠ ਗਏ ਸੀ, ਜਿਹਦੀ ਸਾਨੂੰ ਸਾਰਿਆਂ ਨੂੰ ਹੀ ਇਸ ਗੱਲ ਦਾ ਅਫਸੋਸ ਹੈ। ਹੁਣ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਸੀ। ਇਸ ਕਲੱਬ ਦੇ ਮੈਂਬਰ ਹੈ, elite of the city, cream of the city is a member of this uh, Gymkhana prestigious club. But since last few years, it has lost the sheen.
Sir, ਕੀ ਨਾਮ ਹੈਗਾ, ਕੀ ਅਹੁਦਾ ਤੇ ਜਿਹੜੇ ਇਲੈਕਸ਼ਨ ਹੋ ਰਹੇ ਨੇ, ਕਿੰਨੀ ਦੇਰ ਬਾਅਦ ਹੋ ਰਹੇ ਨੇ?
ਮੇਰਾ ਨਾਮ ਦੀਪਕ ਕੰਪਾਨੀ ਹੈ। ਅਹੁਦੇ ਵਾਲੀ ਗੱਲ ਹੈ, ਮੈਂ ਸਟੇਟ ਬੈਂਕ ਆਫ ਇੰਡੀਆ ਤੋਂ ਅਸਿਸਟੈਂਟ ਜਨਰਲ ਮੈਨੇਜਰ ਰਿਟਾਇਰ ਹੋਇਆ ਸੀ।
ਜੀ।
ਕਲੱਬ 'ਚ ਮੈਂ ਐਕਸ ਸੈਕਟਰੀ ਰਹਿ ਲਿਆ, ਐਜ਼ ਟ੍ਰੈਜਰਰ ਰਹਿ ਲਿਆ, ਵਾਈਸ ਪ੍ਰੈਜ਼ੀਡੈਂਟ ਰਹਿ ਗਿਆ। ਕਲੱਬ ਦੀ ਇਲੈਕਸ਼ਨ ਐਤਕੀ ਸੱਤ ਅੱਠ ਸਾਲ ਦੇ ਬਾਅਦ, ਅੱਠ ਸਾਲ ਦੇ ਵਕਫੇ ਤੋਂ ਬਾਅਦ ਅੱਠ ਬੰਦਿਆਂ ਦੀ ਇਲੈਕਸ਼ਨ ਹੋ ਰਹੀ ਹੈ। ਹੱਲੇ ਵੀ ਇਹ ਪੂਰੀ ਇਲੈਕਸ਼ਨ ਨਹੀਂ ਹੋ ਪਾ ਰਹੀ।
ਅੱਠ ਜਿਹੜੇ ਅਹੁਦੇ ਹੈਗੇ ਨੇ, ਕਿਹੜੇ ਕਿਹੜੇ ਇਲੈਕਸ਼ਨ ਵਾਸਤੇ ਆ ਰਹੇ ਨੇ ਜੀ?
ਇਸ ਵਾਰ President, Vice President, Honorary Secretary and ਇੱਕ ਸਾਡੇ ਟ੍ਰੈਜਰਰ ਦੀ ਪੋਸਟ ਹੈ, ਚਾਰ ਆਫਿਸ ਬੇਅਰਰ ਤੇ ਨੀਚੇ ਚਾਰ ਐਗਜ਼ੀਕਿਊਟਿਵ ਮੈਂਬਰਸ, ਉਹਨਾਂ ਦੀ ਇਲੈਕਸ਼ਨ ਹੋ ਰਹੀ ਹੈ।
ਜੇ ਕੀਤੀ ਜਾਵੇ ਗੱਲ ਵੀ ਕਿੰਨੇ ਕੁ ਨੋਮੀਨੇਸ਼ਨ ਹੁਣ ਤੱਕ ਹੋ ਚੁੱਕੀ ਹੈ?
ਨੋਮੀਨੇਸ਼ਨ ਤਾਂ ਇਹਦੇ 'ਚ ਇਹ ਹੈ ਵੀ ਸਾਡੇ ਗਰੁੱਪ ਕੰਨੀਓ ਅਸੀਂ ਕਵਰਿੰਗ ਭਰ ਕੇ ਸਾਡੇ ਕੋਲ ਸੋਲਾਂ ਬੰਦੇ ਹੈਗੇ ਆ। ਮੇਰਾ ਖਿਆਲ ਅੱਠ ਕੁ ਬੰਦਿਆਂ ਨੇ, ਉਹਨਾਂ ਨੇ ਤਾਂ ਦੂਸਰੀ ਪਾਰਟੀ ਨੇ, ਜਿਹੜੀ ਰੂਲਿੰਗ ਪਾਰਟੀ ਹੈ, ਉਹਨਾਂ ਨੇ ਅੱਠ ਬੰਦੇ ਦੀ ਟੀਮ ਆਲਰੇਡੀ ਆਪਣੀ ਕੱਲ, they have announced the team yesterday.
ਜੀ, ਕਿਸ ਤਰ੍ਹਾਂ ਦੀ ਰਣਨੀਤੀ ਅੱਗੇ ਵਾਸਤੇ ਰਹੇਗੀ ਕਲੱਬ ਦੀ ਬਿਹਤਰੀ ਵਾਸਤੇ?
ਕਲੱਬ ਦੀ ਬਿਹਤਰੀ ਵਾਸਤੇ ਅਸੀਂ ਟੀਮ ਇੰਨੀ ਅੱਛੀ ਦੇ ਰਹੇ ਹਾਂ। They are so professionally, ਮਤਲਬ they are very good in their professions, they have a status in the city and ਸਮਾਜ 'ਚ, ਤੇ ਉਹਨਾਂ ਦੇ ਇੱਕ ਆਪਣੇ ਆਈਡੀਆਜ਼ ਹੈਗੇ ਆ। ਕਾਫੀ ਦੇਰ ਤੋਂ ਕਲੱਬ ਕਲਚਰ ਉਰੇ ਖਤਮ ਹੋ ਗਿਆ ਸੀ, ਤਾਂ ਉਹ ਥੋੜਾ ਜਿਹਾ ਸਾਰੇ ਹੀ ਮਤਲਬ ਜਿਹੜੇ ਮੈਂਬਰਸ ਹੈ, ਅਠਾਈ ਸੌ ਮੈਂਬਰ ਹੈ, ਉਹ ਨੈਗਲੈਕਟਡ ਫੀਲ ਕਰ ਰਹੇ ਸੀ। ਤਾਂ ਉਹ ਜਿਹੜਾ ਇਹ ਕਲੱਬ ਸੀ, ਜਿਹੜੀ ਪੋਲਿਟਿਕਸ ਸੀ, ਇਹ ਸੌ ਦੋ ਸੌ ਬੰਦਿਆਂ ਦੀ ਰਹਿ ਗਈ ਸੀ। ਸੋ ਅਸੀਂ ਬਹੁਤ ਹੀ ਬਿਲਕੁਲ ਨਵੇਂ ਫਰੈਸ਼ ਚਿਹਰੇ ਲੈ ਕੇ ਆ ਰਹੇ ਹਾਂ, ਤਾਂ ਜੋ ਸਾਰਾ ਸਿਸਟਮ ਹੀ ਇੱਕ ਵਾਰ ਥੋੜ੍ਹਾ ਜਿਹਾ ਰੀਚੈਕ ਕਰਕੇ ਕਨਸਟੀਟਿਊਸ਼ਨਲੀ ਇਹਨੂੰ ਚਲਾਇਆ ਜਾਏ, ਆਰ ਓ ਸੀ ਦੇ ਮੁਤਾਬਕ ਚਲਾਇਆ ਜਾਏ, ਤੇ ਜਿੰਨੀ ਕੁ ਬਿਹਤਰੀ ਹੋਈ ਉਹ ਅਸੀਂ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਆਪੋਜੀਸ਼ਨ ਵਜੋਂ ਤੁਸੀਂ ਸਾਹਮਣੇ ਆਏ ਹੋ, ਕਿੰਨੇ ਲੋਕ ਨੇ ਜਿਹੜੇ ਚਾਹੇ ਨੇ, ਕੀ ਕੀ ਨਾਮ ਉਹਨਾਂ ਦੇ ਹੈਗੇ ਨੇ, ਕੁਝ ਅਨਾਉਂਸ ਹੋਵੇਗਾ?
ਪਾਰਡਨ?
ਮੈਂ ਕਿਹਾ ਤੁਸੀਂ ਆਪੋਜੀਸ਼ਨ ਵਜੋਂ ਸਾਹਮਣੇ ਆਏ ਹੋ ਨਾ ਇਲੈਕਸ਼ਨ ਲੜਨ ਵਾਸਤੇ, ਕੀ ਕੀ ਨਾਮ ਹੈਗੇ ਨੇ ਜਿਹੜੇ ਤੁਹਾਡੇ ਵੱਲੋਂ ਸਾਹਮਣੇ ਆ ਰਹੇ ਨੇ?
ਹੂੰ ਹੂੰ ਹਾਂ ਹਾਂ ਟੀਮ ਦਾ ਨਾਮ, ਸਾਡੀ ਟੀਮ 'ਚ ਸਭ ਤੋਂ ਪਹਿਲਾਂ ਤਾਂ ਅਸੀਂ ਅਨਾਉਂਸ ਕਰਾਂਗੇ ਜਿਹੜੇ ਸਾਡੇ ਪ੍ਰਧਾਨ ਦੇ ਕੈਂਡੀਡੇਟ ਹੈ, ਗੁਰਮੁਖ ਢਿੱਲੋਂ ਜੀ ਹੈ, ਤੇ ਦੂਸਰੇ ਨੰਬਰ ਤੇ ਵਿਕਾਸਪੁਰੀ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਹੈ।
ਜੀ।
ਤੀਸਰੇ ਨੰਬਰ ਤੇ ਜਿਹੜੀ ਮੋਸਟ ਇੰਪੋਰਟੈਂਟ ਸੀਟ ਕਲੱਬ ਦੇ ਹਿਸਾਬ ਨਾਲ ਸੈਕਟਰੀ ਸਾਹਿਬ ਹੈ ਸਾਡੇ ਆਨਰੇਰੀ ਸੈਕਟਰੀ ਡਾਕਟਰ ਹਰਦੀਪ ਸਿੰਘ ਮਾਨ ਹੈਗੇ ਆ, ਤੇ ਜਿਹੜੇ ਆਰਥੋਪੈਡਿਕ ਦੇ ਸਰਜਨ ਵੀ ਹੈ। ਤੇ ਚੌਥੇ ਨੰਬਰ ਤੇ ਸਾਡੇ ਟ੍ਰੈਜ਼ਰਰ ਹੈ ਬਾਂਸਲ ਸਾਹਿਬ, ਤੇ ਇਹਨਾਂ ਦਾ ਮਤਲਬ ਸੁਤੰਤਰ ਬਾਂਸਲ ਜੀ ਹੈ। ਉਸ ਤੋਂ ਬਾਅਦ ਸਾਡੇ ਚਾਰ ਐਗਜ਼ੀਕਿਊਟਿਵ ਮੈਂਬਰਸ ਹੈ। ਸੰਜੇ ਧਵਨ ਹੈ ਸਾਡੇ ਨਾਲ, ਸਪੋਰਟਸਮੈਨ ਹੈ, ਬਿਜ਼ਨਸਮੈਨ ਹੈਗੇ ਨਾਲ। ਸਤੀਸ਼ ਜੀ ਹੈ, ਸਤੀਸ਼ ਅਹੂਜਾ ਜੀ, ਕਿੱਥੇ ਹੈ ਅਹੂਜਾ ਸਾਹਿਬ? ਸੁਰੇਸ਼ ਅਹੂਜਾ ਜੀ ਇੱਧਰ ਹੈ, ਸੁਰੇਸ਼ ਅਹੂਜਾ ਜੀ ਹੈ, ਬਿਜ਼ਨਸਮੈਨ ਹੈਗੇ, ਤੇ ਆਪਣੇ ਧੀਰਜ ਚਲਾਨਾ ਜੀ ਹੈਗੇ, ਤੇ ਜੋਸ਼ਨ ਸਾਹਿਬ ਅੱਗੇ ਆਓ। ਜੋਸ਼ਨ ਸਾਹਿਬ ਇਹ ਐਡਵੋਕੇਟ ਸਾਹਿਬ ਹੈ, ਜੋਸ਼ਨ ਸਾਹਿਬ। ਇਹ ਸਾਡੀ ਟੀਮ ਦੇ ਚਾਰ ਅਹੁਦੇਦਾਰ ਹੈ ਜਿਹੜੇ ਐਗਜ਼ੀਕਿਊਟਿਵ ਲੜਨਗੇ।
Thank you.
Election date ਇਕੱਤੀ ਬਾਰਾਂ ਰੱਖੀ ਹੈ ਜੀ। ਗੱਲ ਇਹ ਹੈ ਵੀ ਵੈਸੇ ਤਾਂ ਐਸਾ ਦਿਨ ਰੱਖਿਆ, ਠੰਡ ਵੀ ਬੜੀ ਹੁੰਦੀ ਹੈ ਔਰ ਸਭ ਆਪਣੇ ਪਰਿਵਾਰਾਂ ਨਾਲ ਬਿਜ਼ੀ ਹੁੰਦੇ ਹੈ, ਪਰ ਠੀਕ ਹੈ, it's all right, ਹੋ ਤਾਂ ਰਹੀ ਹੈ ਨਾ, ਰੱਖਣੀ ਤਾਂ ਪਈ।
ਜਿਵੇਂ ਕਿ ਤੁਸੀਂ ਦੱਸਿਆ ਕਿ ਅੱਠ ਸਾਲਾਂ ਬਾਅਦ ਇਲੈਕਸ਼ਨ ਹੋਣ ਜਾ ਰਹੇ ਨੇ, ਇਹਦੀ ਦੇਰੀ ਹੋਣ ਦਾ ਕੋਈ ਕਾਰਨ ਸਾਹਮਣੇ ਆਇਆ?
ਦੇਰੀ ਹੋਣ ਦਾ ਕਾਰਨ ਇਹੀ ਹੈ ਜੀ ਵੀ ਪ੍ਰੈਸ਼ਰ ਕਰ ਲੈਂਦੇ ਸੀ, ਆਪਸ ਮਿਊਚੁਅਲ ਕਰ ਲੈਂਦੇ ਸੀ, ਕਦੀ ਉੱਪਰ ਆ ਗਏ, ਕਦੀ ਥੱਲੇ ਆ ਗਏ, ਦੋ ਬੰਦੇ ਮਨਾ ਲਏ, ਦੋ ਗੁੱਸੇ। ਐਕਚੁਅਲੀ ਥੋੜਾ ਜਿਹਾ ਇਹ ਹੁੰਦਾ ਵੀ ਕੋਈ ਵੀ ਬੰਦਾ ਕਿਸੇ ਨਾਲ, ਪ੍ਰੈਸਟੀਜੀਅਸ ਕਲੱਬ ਇਲੀਟ ਹੋਣ ਕਰਕੇ ਨਾ ਕੋਈ ਇੱਕ ਦੂਜੇ ਲਈ ਬਹੁਤੀ ਆਪੋਜੀਸ਼ਨ ਅਸੀਂ ਬੋਲ ਕੇ ਰਾਜੀ ਨਹੀਂ ਹੈ। ਇਹ ਕੋਈ ਪੋਲੀਟੀਕਲ ਪਲੇਟਫਾਰਮ ਨਹੀਂ ਹੈ। ਤੋ ਅਸੀਂ ਤਾਂ ਭਾਈਚਾਰੇ ਦੇ ਤੌਰ ਤੇ ਕਹਿ ਰਹੇ ਯਾਰ ਬਸ ਦੋਰੇਗੀ, others should be given a chance, ਤੁਸੀਂ ਇਲੈਕਸ਼ਨ ਕਰਾ ਲਓ। ਉਹ ਬਸ ਉਹਨੂੰ ਕੁਝ ਉਹਨਾਂ ਦੇ ਪਰਸਨਲ ਰੀਜ਼ਨ ਹੋਣਗੇ, ਕੁਝ ਉਹਨਾਂ ਦੀ ਐਫੀਲੀਏਸ਼ਨਸ ਹੋਣਗੀਆਂ, ਕੁਝ ਮਜਬੂਰੀਆਂ ਹੋਣਗੀਆਂ ਉਹਨਾਂ ਦੀਆਂ ਵੀ, ਤੇ ਵੀ ਜਿਹਦੇ ਕਰਕੇ ਉਹ ਨਹੀਂ ਚਾਹੁੰਦੇ ਸੀਗੇ। ਸੋ ਕਿਸੇ ਲਈ ਕੁਝ ਵੀ ਕਹਿਣਾ ਮੈਨੂੰ ਬਹੁਤਾ ਚੰਗਾ ਨਹੀਂ ਲੱਗ ਰਿਹਾ। It is not our you know ਅਸੀਂ ਆਪਣੇ ਆਪ ਨੂੰ ਆਪਣੀ ਗੱਲਬਾਤ ਤੋਂ ਉਸ ਤੋਂ ਨੀਚੇ ਕਰਕੇ ਗੱਲ ਕਰਨੀ ਮੈਨੂੰ ਪਸੰਦ ਨਹੀਂ ਹੈ। ਅਸੀਂ ਤਾਂ ਇਹ ਕਹਿੰਦੇ ਆ ਵੀ ਹਰੇਕ ਸਾਲ ਨਵੇਂ ਚਿਹਰੇ ਲਿਆਓ। ਔਰ ਮੈਂ ਇੱਕ ਤੁਹਾਨੂੰ ਸਭ ਤੋਂ ਵੱਡੀ ਤਸੱਲੀ ਦੇਣਾ ਚਾਹੂੰਗਾ, ਸਾਡੇ ਸਾਰੇ ਮੈਂਬਰਾਂ 'ਚ ਕੋਈ ਵੀ ਬੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਹੀਂ ਹੈ, ਕੋਈ ਐਫੀਲੀਏਸ਼ਨਸ ਨਹੀਂ ਹੈ ਸਾਡੀਆਂ। ਅਸੀਂ ਔਨ our own elections ਲੜ ਰਹੇ ਹਾਂ। ਕਿਸੇ ਦੀ ਕੋਈ ਐਸੀ ਮਤਲਬ ਕਿਸੇ ਵੀ ਸੰਸਥਾ ਨਾਲ, ਧਾਰਮਿਕ ਸੰਸਥਾ ਨਾਲ, ਐਜੂਕੇਸ਼ਨਲ ਸੰਸਥਾ ਨਾਲ, ਕਿਸੇ ਨਾਲ ਕੋਈ ਐਸੀ, they are independent people. ਔਰ ਅਸੀਂ ਇੱਕ ਹੋਰ ਅਸ਼ੋਰ ਕਰਾਂਗੇ ਵੀ ਅਸੀਂ ਅਗਲੀ ਵਾਰ ਬਾਰਾਂ ਦੇ ਬਾਰਾਂ ਦੀ ਇਲੈਕਸ਼ਨ ਕਰਾਵਾਂਗੇ ਤੇ ਬਾਰਾਂ ਮਹੀਨਿਆਂ ਬਾਅਦ ਕਰਾਵਾਂਗੇ। ਮਤਲਬ we want to make it a annual festival where ਤੁਸੀਂ ਦੇਖੋ ਕਿੰਨੀ ਰੌਣਕ ਹੈ ਅੱਜ, ਕਿੰਨੇ ਬੰਦੇ ਕਲੱਬ 'ਚ ਆਏ ਆ, ਜਿਹੜੀ ਸੂੰ ਸੜਪ ਪਈ ਹੁੰਦੀ ਸੀ। In spite of this a serious Covid ਚੱਲ ਰਿਹਾ, ਇਹਨਾਂ ਨੂੰ ਇਲੈਕਸ਼ਨ ਇੱਕ ਮਹੀਨਾ ਪਹਿਲਾਂ ਕਰਾ ਦੇਣੀ ਚਾਹੀਦੀ ਸੀ। ਕਨਸਟੀਟਿਊਸ਼ਨ ਇਹ ਸਪਟੰਬਰ 'ਚ ਹੋ ਜਾਂਦੀ, ਬਹੁਤ ਅੱਛਾ ਮੌਸਮ ਹੁੰਦਾ। ਸੋ ਅਸੀਂ ਹੁਣ ਇਹੀ ਕੋਸ਼ਿਸ਼ ਕਰਨੀ ਹੈ ਵੀ ਇੰਨੀ ਠੰਡ 'ਚ ਸਤੰਬਰ ਦੀ ਸਤੰਬਰ ਇਲੈਕਸ਼ਨ ਕਰਾਵਾਂਗੇ, ਬਾਰਾਂ ਦੇ ਬਾਰਾਂ ਦੀ ਕਰਾਵਾਂਗੇ। ਰੀਜ਼ਨ ਇਹ ਵੀ ਸੀ ਇੱਕ ਉਹਦੇ 'ਚ ਵੱਡਾ ਜਿਹੜਾ ਮੇਰੇ ਦੋਸਤ ਵਤਰਾਨਾ ਸਾਹਿਬ ਨੇ ਗਾਈਡ ਕੀਤਾ ਸੀ ਕਿ ਇਹਨਾਂ ਨੇ ਜਿਹੜੀ ਇੱਕ ਆਪਣੀ ਫੀਸ ਹੈਗੀ ਹੈ, ਜਿਹੜੀ ਆਪਣੀ ਮਨੀ ਹੈਗੀ, ਸਿਕਿਉਰਿਟੀ ਡਿਪੋਜ਼ਿਟ ਹੈ, ਇੱਕ ਲੱਖ ਰੁਪਇਆ ਕਰਤਾ। ਜੇ president of India the election ਲੈਣੀ, ਤੁਸੀਂ ਗੂਗਲ ਤੇ ਜਾ ਕੇ ਪਤਾ ਕਰੋ ਤੇ ਵੀਹ ਹਜ਼ਾਰ ਰੁਪਈਆ ਲੈਂਦੇ, ਵੀਹ ਹਜ਼ਾਰ। If you ask Google what is the security deposit for the election of President of India, ਉਹ ਵੀਹ ਹਜ਼ਾਰ ਹੈ। ਕਲੱਬ ਦੀ ਜਿਹੜੀ ਇਲੈਕਸ਼ਨ ਹੈ, ਇੱਕ ਆਮ ਅ, ਬੰਦਾ ਐਗਜ਼ੈਕਟਿਵ ਲੜ ਰਿਹਾ, ਉਹਨੂੰ ਲੱਖ ਰੁਪਈਆ ਜਮ੍ਹਾਂ ਕਰਾਉਣਾ ਪੈ ਰਿਹਾ। It's a big amount in these days. ਇੱਕ ਸਾਲ ਤੋਂ ਕੰਮ ਨਹੀਂ ਚੱਲ ਰਿਹਾ, ਕਾਰ ਨਹੀਂ ਚੱਲ ਰਿਹਾ, people are down, but still ਅਸੀਂ ਸਿਰਫ ਇਹ ਦੱਸਣ ਲਈ ਕਿ democracy has its own beauty. Give the chance to the members, give respect to the members, we have taken this stand.
ਜੇ ਤੁਹਾਡੇ ਕੋਲੋਂ ਵਿਨ ਕੀਤਾ ਜਾਂਦਾ ਤਾਂ ਤੁਸੀਂ ਫਿਰ ਇਸ ਕਲੱਬ ਦੀ ਫੀਸ ਨੂੰ ਅਹ, ਕਰੋਗੇ ਘੱਟ ਵੱਧ?
ਅਸੀਂ ਡੈਫੀਨੇਟਲੀ ਇਹਨੂੰ ਦਸ ਹਜ਼ਾਰ ਕਰ ਦਾਂਗੇ, ਹਰੇਕ ਨੂੰ ਰਾਈਟ ਦੇਵਾਂਗੇ।
ਇਹ ਮੈਂਬਰਸ਼ਿਪ ਦੀ ਫੀਸ ਘਟਾਓਗੇ ਜਾਂ ਇਲੈਕਸ਼ਨ?
ਨਹੀਂ, ਮੈਂਬਰਸ਼ਿਪ ਦੀ ਫੀਸ ਤਾਂ ਚਲੋ ਜੋ ਫਿਕਸ ਹੋਈ ਵੀ ਹੈ, ਉਹਨੂੰ ਘਟਾ ਕੇ ਕਲੱਬ ਨੂੰ ਲਾਸ ਹੈ ਜਾਂ ਪ੍ਰੋਫਿਟ ਹੈ, ਸਾਨੂੰ ਉਹਦੇ ਬਾਰੇ ਹੱਲੇ ਬੈਲੈਂਸ ਸ਼ੀਟ ਬਾਰੇ ਜ਼ਿਆਦਾ ਪਤਾ ਨਹੀਂ ਹੈ। ਐਨੂਅਲ ਜਨਰਲ ਮੀਟਿੰਗ 'ਚ ਜਦ ਬੈਲੈਂਸ ਸ਼ੀਟ ਡਿਸਕਸ ਹੋਏਗੀ, we may talk about that. Before that
ਨਹੀਂ ਦਿੱਤੀ ਇਹਨਾਂ ਨੇ, ਪੰਜ ਸਾਲ ਦੀ ਬੈਲੈਂਸ ਸ਼ੀਟ ਨਹੀਂ ਸਬਮਿਟ ਹੋਈ ਇਹਨਾਂ ਦੀ।